ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ, ਸਲਾਮ। ਮੇਰੇ ਵੱਲੋਂ ਇੱਕ ਬੇਨਤੀ ਆ ਸਭ ਦੋਸਤਾਂ ਵੀਰਾਂ ਨੂੰ ਵੀ ਕੱਲ੍ਹ ਨੂੰ ਤੀਹ ਦਸੰਬਰ ਆ ਜੀ। ਤੀਹ ਦਸੰਬਰ ਨੂੰ ਕੱਲ੍ਹ ਪੰਜਾਬ ਬੰਦ ਦਾ ਐਲਾਨ ਕੀਤਾ ਕਿਸਾਨ ਜਥੇਬੰਦੀਆਂ ਵੱਲੋਂ। ਸਾਡਾ ਤਾਂ ਪੂਰਾ ਸਮਰਥਨ ਆ ਜੀ ਇਸ ਦੇ ਵਿੱਚ ਵੀ ਜਿਹੜਾ ਕਿਸਾਨਾਂ ਦਾ ਮਸਲਾ ਇਹ ਜਲਦੀ ਤੋਂ ਜਲਦੀ ਸਰਕਾਰ ਸੁਲਝਾਵੇ, ਤੇ ਜੋ ਕਿ ਜੋ ਇਹ ਮਸਲੇ ਉਲਝੇ ਹੋਏ ਨੇ ਉਹਨਾਂ ਦਾ ਛੇਤੀ ਨਿਪਟਾਰਾ ਹੋ ਸਕੇ, ਜੋ ਵੀ ਉਹਨਾਂ ਦੀ ਮੰਗ ਆ ਕਿਸਾਨਾਂ ਦੀ ਉਹ ਪੂਰੀ ਕਰ ਸਕੇ ਸਰਕਾਰ। ਸਾਡੀ ਤਾਂ ਇਹੀ ਅਪੀਲ ਆ। ਸੋ ਕੱਲ੍ਹ ਨੂੰ ਤੀਹ ਦਸੰਬਰ ਹੈ ਜੀ, ਕੱਲ੍ਹ ਨੂੰ ਪੰਜਾਬ ਬੰਦ, ਜੋ ਕਿ ਆਪਣੇ ਸਰਕਾਰੀ ਗੈਰ ਸਰਕਾਰੀ ਅਦਾਰੇ ਨੇ ਉਹ ਬੰਦ ਰਹਿਣਗੇ ਕੱਲ੍ਹ ਨੂੰ। ਪੈਟਰੋਲ ਪੰਪ ਵਗੈਰਾ ਔਰ ਜਿੱਦਾਂ ਕਿ ਆਪਣਾ ਸਬਜ਼ੀ ਜੋ ਵੀ ਮੰਡੀਆਂ ਦੇ ਵਿੱਚ ਆਉਂਦੇ ਨੇ, ਜੋ ਵੀ ਕਿਸਾਨ ਜੋ ਵੀ ਰਸਤੇ ਆ ਉਹ ਵਗੈਰਾ ਬੰਦ ਰਹਿਣਗੇ। ਦੁੱਧ ਦੀ ਸਪਲਾਈ ਵੀ ਬੰਦ ਰਹੂਗੀ। ਸੋ ਇਸ ਕਰਕੇ ਜੀ ਸਾਡੀ ਪੁਰਜ਼ੋਰ ਇਹ ਮੰਗ ਹੈ ਜੀ ਸਰਕਾਰ ਨੂੰ ਵੀ ਇਹ ਜੋ ਕਿਸਾਨਾਂ ਦਾ ਮਸਲਾ ਇਹ ਜਲਦੀ ਤੋਂ ਜਲਦੀ ਸੁਲਝਾਇਆ ਜਾਵੇ। ਔਰ ਛੋਟ ਜਿਹੜੀ ਆ ਇਹਦੇ ਵਿੱਚ ਉਹ ਆਪਣੀ ਰਹੂਗੀ ਸਿਹਤ ਸੇਵਾਵਾਂ, ਜਿਵੇਂ ਐਮਰਜੈਂਸੀ ਆ, ਕੋਈ ਐਮਰਜੈਂਸੀ ਐਂਬੂਲੈਂਸ ਵਗੈਰਾ, ਜੋ ਜਿਸ ਕਿਸ ਨੂੰ ਮਤਲਬ ਪ੍ਰੋਬਲਮ ਆ, ਸਿਹਤ ਦੀ ਕੋਈ ਦਿੱਕਤ ਆ, ਹਸਪੀਟਲ ਜਾਣਾ, ਉਹਨੂੰ ਛੋਟ ਰਹੂਗੀ। ਅਤੇ ਹੁਣ ਸਾਡੀ ਇਹੀ ਮੰਗ ਆ ਜੀ ਸਰਕਾਰ ਨੂੰ, ਸੈਂਟਰ ਨੂੰ, ਕਿ ਜੋ ਕਿਸਾਨਾਂ ਦੀ ਕੋਈ ਪ੍ਰੋਬਲਮ ਆ, ਜੋ ਮਸਲਾ ਵਾ, ਜੋ ਵੀ ਸਾਰਾ ਸੁਲਝਾਇਆ ਜਾਵੇ, ਠੀਕ ਹੈ ਜੀ। ਔਰ ਜਿਨ੍ਹਾਂ ਨੂੰ ਜ਼ਰੂਰਤ ਆ ਕਿਸੇ ਜਾਣ ਦੀ, ਕੋਈ ਜ਼ਰੂਰੀ ਆ, ਉਹੀ ਆਪਣਾ ਘਰੋਂ ਬਾਹਰ ਨਿਕਲਣ, ਠੀਕ ਹੈ ਜੀ। ਔਰ ਨਹੀਂ ਤਾਂ ਵੈਸੇ ਘਰੇ ਰਹੋ ਤਾਂ ਚੰਗੀ ਗੱਲ ਆ। ਅਤੇ ਸਾਡੀ ਇਹੀ ਪੁਰਜ਼ੋਰ ਮੰਗ ਆ ਸਰਕਾਰ ਨੂੰ ਵੀ ਕਿਸਾਨਾਂ ਦਾ ਜੋ ਮਸਲਾ ਉਲਝਿਆ ਹੋਇਆ ਉਹਦਾ ਸੁਧਾਰ ਕੀਤਾ ਜਾਵੇ ਔਰ ਸੁਲਝਾਇਆ ਜਾਵੇ, ਔਰ ਸਾਰੇ ਮਸਲੇ ਸੁਲਝਾ ਕੇ ਕਿਸਾਨਾਂ ਦਾ ਜੋ ਵੀ ਹੱਕ ਆ ਉਹਨਾਂ ਨੂੰ ਦਿੱਤਾ ਜਾਵੇ। ਸੋ ਧੰਨਵਾਦ, ਸਤਿ ਸ਼੍ਰੀ ਅਕਾਲ।